ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ। ਦੋ ਤੁਹਾਨੂੰ ਚੰਗੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ ਤੇ ਦੋ ਹੌਲੇ ਭਾਅ 'ਚ ਗਾਵਾਂ ਤੁਹਾਨੂੰ ਵਿਖਾਉਣੀਆਂ ਵਾ। ਬਾਕੀ ਇੱਥੇ ਆਓ, ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ, ਪਾਸ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਠੀਕ ਠਾਕ ਜੀ।
ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਤੇ ਫੋਨ ਨੰਬਰ ਹੈਗਾ 8264142131 ਭਾਜੀ। ਬਾਕੀ ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਹੈ ਆਪਣਾ ਪਿੰਡ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਆ ਪਹਿਲਾ ਸੂਆ ਵੀਰ ਜੀ ਵੱਛੀ ਸੂਈ ਆ ਤੇ ਬੋਲਾ 6-7 ਕਿਲੋ ਦੇ ਲਾਗੇ ਬੰਨੇ ਹੋਣਾ ਵਾ।
ਤੇ
ਤੇ ਨਾੜੂ ਵੀਰ ਜੀ ਨਾਲ ਜੇ, ਮਗਰ ਵੀ ਵੱਛੀ ਜੇ ਆ ਸ਼ਹਿਰ ਪਰਸੋਂ ਦੀ ਸੂਈ।
ਫਿਕਸ ਜਿਹਾ ਹਵਾਨਾ ਹਨਾ? ਆਇਰ ਸ਼ਹਿਰ ਦੀ ਮਗਰ ਵੱਛੀ, ਬੜੀ ਸੋਹਣੀ ਵੱਛੀ ਆ ਮਗਰ। ਤੇ ਆਹ ਦੇਖ ਸਕਦੇ ਮਿਲਕ ਵੇਨ ਇਹਦੇ, ਉਹ ਨਾੜੂ ਨਾਲ ਹੀ ਆ ਤਾਜ਼ਾ।
ਬਾਕੀ ਵੀਰ ਜੀ ਪਹਿਲਣ ਵੈੜ ਆ, ਸੀਲ ਸਲੱਗ ਬੜੀ ਆ,
ਪਹਿਲਾ ਸੂਆ ਸੂਈ ਆ ਤੇ ਅਜੇ ਕੋਈ 6 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਬੋਲਾ ਹੀ ਆ ਇਹਦੇ ਕੋਲ। ਬਾਕੀ ਉਹ ਥਣ ਵੀ ਇਹਦੇ ਆਪਾਂ ਦੇਖ ਸਕਦੇ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਸੀਲ ਸਲੱਗ ਵੀਰ ਜੀ, ਡਰਦੀ ਵੱਛੀ ਉਦਾਂ ਥੋੜੇ ਨਾ।
ਤੇ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਦੁੱਧ ਵੀਰ ਜੀ ਜ਼ਿਆਦਾ ਨਹੀਂ, 10-12 ਕਿਲੋ ਦੇ ਚਵਾਈ ਜਾਊਗੀ।
ਤੇ ਮੁੱਲ ਫਿਰ ਇਹਦਾ?
ਤੇ ਮੁੱਲ ਇਹਦਾ ਵੀਰ ਜੀ 35 ਕਰਦੇ, 32 ਦੀ ਦੇ ਦਈਏ, 30 ਦੀ ਵੀਰ ਜੀ ਦੇ ਦਾਂਗੇ ਵੈੜ।
30 ਦੀ ਦੇ ਦੋ। ਠੀਕ ਆ, ਬਾਕੀ ਮੌਕੇ ਤੇ ਹੋ ਜਾਊਗਾ ਮਾਣ ਤਾਨ ਹੋਰ।
ਹਾਂਜੀ ਹਾਂਜੀ ਵੀਰ ਜੀ, ਹੋ ਜੂਗੀ।
ਪਹਿਲਾ ਸੂਆ ਤਾਜੀ ਸੂਈ ਵੈੜ ਆ ਤੇ ਮਗਰ ਵੱਛੀ ਵੀ ਚੰਗੀ ਆ। ਤੇ ਆਹ ਜਿਹੜੀ ਜੇ, ਇਹ ਵੀ ਪਹਿਲਾ ਸੂਆ।
ਆ ਵੀ ਵੀਰ ਜੀ ਪਹਿਲਾ ਸੂਆ ਵੈੜ ਜੇ, ਦੁੱਧ ਇਹਦੇ ਕੋਲ 8 ਕਿਲੋ ਜੇ ਵੀਰ ਜੀ।
ਅੱਛਾ,
ਲੇਵਾ ਲੂਆ ਵੇਲੋ, ਸੀਲ ਠੰਡੀ ਬੜੀ, ਚੌਣ ਚਾਣ ਬੜੀ ਵਧੀਆ ਲੱਗੀ ਹੈ।
ਰੰਗ ਰੂਪ ਦੀ ਚੰਗੀ ਆ ਹਨਾ।
ਫੇਸ ਕੁਆਲਿਟੀ ਵੀਰ ਜੀ ਬੜੀ ਚੰਗੀ, ਵੱਛੀ ਦੀ ਬਰੀਡ ਬੜੀ ਆ।
ਇਹਦਾ ਬੱਚਾ ਨਹੀਂ ਹੈਗਾ ਹਨਾ, ਬੱਚੇ ਤੋਂ ਬਿਨਾਂ ਹੀ ਆ ਇਹ।
ਆ ਵੇਖੋ ਬੋਦੀ ਵਾਲੀ। ਹਾਂਜੀ, ਇਹ ਬੱਚੇ ਤੋਂ ਬਿਨਾਂ ਹੀ ਹੈ। ਆਓ
ਤੇ ਥਣ ਵੀਰ ਜੀ ਓਕੇ ਹੀ ਆ ਉਤਰਾ ਸਾਰੇ?
ਚੌਣ ਚਾਣ ਵੀਰ ਜੀ ਬਹੁਤ ਵਧੀਆ, ਥਣਾ ਥੁਣਾ ਐ ਸਾਫ ਹੈ ਵੈੜ।
ਉਤਰਾ ਇੱਕ ਪਾਸਾ ਉਹਨੇ ਇੱਕ ਹੀ ਥੋੜਾ ਜਿਹਾ ਰੱਖਦੀ ਹੈ।
ਹਾਂਜੀ ਹਾਂਜੀ, ਬਰੀਡ ਬੜੀ ਭਾਜੀ ਵੱਛੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਵੀਰ ਜੀ 32 ਕਰਦੇ ਆ, ਵੀ 30 ਦੀ ਦੇ ਦਾਂਗੇ।
ਅੱਛਾ, ਇਹ ਵੀ 30 ਦੀ।
ਹਾਂਜੀ, ਕੋਈ ਵੀਰ ਜੋੜਾ ਇਕੱਠਾ ਖੜੂਗਾ ਤੇ 58 ਦਾ ਦੇ ਦਾਂਗੇ।
ਅੱਛਾ, ਫਿਰ ਹੋਰ ਮਾਣ ਤਾਨ ਹੋ ਜਾਊਗਾ।
ਹਾਂਜੀ,
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਬਾਕੀ ਚੰਗੇ ਰਿਕਾਰਡ ਵਾਲੀ ਆ ਹੁਣ ਤੇ ਚਲੋ ਸਵੇਰ ਦਾ ਟਾਈਮ ਹੈ, ਨਵਾਈ ਨਹੀਂ ਆ, ਉਸ ਤਰ੍ਹਾਂ ਸੋਹਣੇ ਰੰਗ ਰੂਪ ਵਾਲੀ ਆ।
ਤੇ ਆਹ ਜਿਹੜੀ ਝੋਟੀ ਜੀ?
ਇਹ ਵੀਰ ਜੀ ਪਹਿਲਾ ਸੂਆ ਝੋਟੀ ਸੂਈ ਆ।
ਅੱਛਾ ਜੀ।
ਸੂਈ ਨੂੰ ਕੋਈ 10 ਤੋਂ 12 ਦਿਨ ਹੋਏ ਹੋਣਗੇ, ਕੱਟੀ ਮਗਰ ਆ, ਬਹੁਤ ਚੰਗੇ ਨੀਲੇ ਦੀ ਹੈ।
ਅੱਛਾ, ਆਹ ਜਿਹੜੀ ਕੱਟੀ ਹੈ ਇਹਦੇ ਮਗਰ।
ਹਾਂਜੀ, ਦੁੱਧ ਭਾਈ ਦੇਖੋ, ਉਹ ਭਾਵੇਂ ਹੋਵੇ 11 ਤੇ ਭਾਵੇਂ ਹੋਵੇ 12, ਆਪਾਂ 10 ਦੀ ਗਰੰਟੀ ਤੇ ਮਹੀਂ ਦੇਣੀ ਆ।
ਠੀਕ ਹੈ ਜੀ। ਅੱਛਾ ਅੱਛਾ, 10 ਲੀਟਰ ਜਿਹੜਾ।
ਚੋਣ ਚਾਣ ਇੱਕ ਨੰਬਰ ਲੱਗੀ ਝੋਟੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ। ਬਾਕੀ ਚੰਗੀ ਜੰਮੀ ਪਲੀ ਹੈ ਝੋਟੀ, ਉਸ ਤਰ੍ਹਾਂ ਪਹਿਲਾਂ ਦੇ ਹਿਸਾਬ ਨਾਲ ਚੰਗੀ ਹੈ।
ਛੋਟੇ ਸਿੰਗ ਦੀ ਵੀਰ ਜੀ, ਜੈਟ ਬਲੈਕ ਹੈ, ਸ਼ਾਹੀ ਸ਼ੂਈ ਬੜੀ ਝੋਟੀ ਦੀ। ਇਹ ਆ ਵੀ ਦੋ ਸੂਏ ਪੀ ਕੇ ਵਾਧਿਆਂ ਦੀ ਝੋਟੀ ਭਾਜੀ।
ਹਾਂਜੀ,
ਪਿੱਠ ਪੂੜੇ ਦੀ ਸਾਫ ਝੋਟੀ ਭਾਜੀ। ਅਗਲੇ ਸੂਏ ਭਾਜੀ ਕੱਦ ਕਰਨਾ ਇਹ ਝੋਟੀ ਦੀ। ਵੇਖ ਲਓ ਜਰਾ
ਆਹ ਦੇਖ ਸਕਦੇ ਥੱਲੇ।
ਚੋਣ ਚਾਣ ਬੜੀ ਵਧੀਆ ਹੈ ਭਾਜੀ, ਇੱਕ ਨੰਬਰ ਚਵਾਈ ਹੋਊਗੀ।
ਤੇ ਇਹਦੇ ਵੀ ਥਣ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਲੱਗ ਤੇ ਇਹ ਵੀ ਪਸਮਾ ਕੇ ਥਣ ਵਧੀਆ ਕੱਢ ਜੂਗੀ ਹੋਰ।
ਪਸਮਾ ਕੇ ਥਣ ਭਾਜੀ ਬੜਾ ਵਧੀਆ ਇਹਦੇ, ਚੋਣ ਚਾਣ ਇੱਕ ਨੰਬਰ ਲੱਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੀ।
ਹਾਲੇ ਪਸਮੀ ਨਹੀਂ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਦਾ 1.15 ਕਰਦੇ, 1.10 ਦੀ ਦੇ ਦਈਏ। ਹਾਂ ਨਾ 1.5 ਦੀ ਕਰੀਏ।
ਕਰ ਅੱਛਾ, 1,05,000 ਦੀ ਦੇ ਦੋਗੇ।
ਹਾਂਜੀ ਹਾਂਜੀ, ਕਰਾਂਗੇ ਵੀਰ ਜੀ, ਕਰ ਦਾਂਗੇ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ ਹੁਣ। ਤੇ ਹੁਣ ਆਹ ਜਿਹੜੀ ਜੇ
ਆ ਮੈਂ ਸੂਈ ਨੂੰ ਵੀਰ ਜੀ ਕੋਈ ਵੀਰ ਮਹੀਨਾ ਲਾ ਲੇ, ਕੋਈ ਡੇਢ ਲਾ ਲੇ, ਦੋ ਲਾ ਲੇ, ਆਪਣੀ ਸਮਝ ਨਾਲ ਲਾ ਲੇ, ਕੱਟੀ ਮਗਰ ਜੇ।
ਆਹ ਬੱਚਾ ਜਿਹੜਾ ਹਨਾ, ਕੱਟੀ ਇਹਦੇ ਮਗਰ।
ਦੁੱਧ ਇਹਦੇ ਕੋਲ ਭਾਵੇਂ ਹੋਵੇ 13, ਭਾਵੇਂ ਹੋਵੇ 14, 12 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ, ਭਲਾ ਧਾਰ ਵੀ ਨਾ ਮਾਰੇ।
ਅੱਛਾ, ਤਿਆਰ ਮੌਕੇ ਤੇ।
ਚੋਣ ਚਾਣ ਬੜੀ ਚੰਗੀ ਆ, ਥਣ ਲੇਵਾ ਵਿਖਾ ਦਿਓ ਇੱਕ।
ਬਾਕੀ ਭਾਰੇ ਪੱਲੇ ਦੀ ਆ ਮੱਝ।
ਹਾਂਜੀ, ਵੱਡੀ ਮੈਂਹ ਆ ਵੀਰ ਜੀ ਪੂਰੀ।
ਤੋਰੋ ਹਾਂ ਫਿਰ ਇੱਕ ਵਾਰੀ। ਚੰਗੀਆਂ ਭਾਰੀਆਂ ਮੱਝਾਂ ਜਿ।
ਵੇਖੋ ਵੀਰ ਜੀ, ਇੱਕ ਸਿੰਗ ਦਾ ਵੀਰ ਜੀ ਖੋਲ ਮਾੜਾ ਜਿਹਾ ਲੱਥਾ।
ਇੱਕ ਦਾ ਖੋਖ ਲੱਥਾ ਆ। ਚਲੋ ਲੈ ਜਾਓ। ਤੇ ਆਹ ਥਣ ਦੇਖ ਸਕਦੇ ਤੇ।
ਬਾਕੀ ਵੀਰ ਜੀ 12 ਕਿਲੋ ਦੁੱਧ ਭਲਾ ਕੋਈ ਵੀਰ ਸਾਡੇ ਘਰ ਚਾਰ ਟਾਈਮ ਚੋਲੇ ਤੇ ਭਲਾ ਕੋਈ ਵੀਰ ਧਾਰ ਵੀ ਨਾ ਮਾਰੇ, ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ।
ਚੋਣ ਚਾਣ ਬੜੀ ਚੰਗੀ ਮੈਂਹ ਲੱਗੀ ਵੀਰ ਜੀ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਕਿੰਨਾ ਕੁ ਰੱਖਣਾ ਆਪਾਂ?
ਮੁੱਲ ਵੀਰ ਜੀ ਵੇਖ ਲਓ, ਵੱਡੀ ਮੈਂਹ, ਮੁੱਲ ਤੇ ਇਹਦਾ ਵੀ 1.10 ਕਰਦੇ, 1.5 ਦੀ ਦੇ ਦਈਏ ਤੇ ਕਰਨਾ ਮਾਨ ਕਰ ਦੋ ਤੁਸੀਂ ਜਿੰਨੇ ਦੀ ਕਹਿੰਦੇ ਆ, ਦੇ ਦਾਂਗੇ ਭਾਜੀ।
ਇੱਕ ਥੋੜਾ ਬਹੁਤਾ ਕਰਨਾ ਕਰ ਦੋ। ਪੂਰੇ ਦੀ ਦੇ ਦਈਏ? ਪੂਰੇ ਲੱਖ ਦੀ ਹਨਾ?
ਹਾਂਜੀ, ਦੇ ਦਾਂਗੇ ਜੀ।
ਠੀਕ ਹੈ, ਦੁੱਧ 12 ਲੀਟਰ ਹੁਣ ਚਵਾ ਦੋਗੇ।
ਹਾਂਜੀ,
ਤੇ ਬਾਕੀ ਚਲੋ ਕੋਈ ਤੁਹਾਡੇ ਘਰੋਂ ਚੋ ਚਵਾ ਕੇ ਨਾ ਤਸੱਲੀ ਕਰਕੇ।
ਤਸੱਲੀ ਕਰੇ ਮੇਰਾ ਵੀਰ ਭਰਾ, ਭਾ ਚਾਰ ਚਾਰ ਟਾਈਮ ਚੋਈ ਜਾਵੇ।
ਠੀਕ ਹੈ ਜੀ, ਤਸੱਲੀ ਕਰੋ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।